ਇਸ ਵੇਲੇ ਜਿਹੜੀ ਅਮਰੀਕਾ ਦੇ ਨਾਲ ਸੰਬੰਧਿਤ ਖਬਰਾਂ ਨੇ, ਉਹਨਾਂ ਨੇ ਬਾਕੀ ਜਿਹੜੀਆਂ ਵਿਸ਼ਵ ਦੀਆਂ ਖਬਰਾਂ ਉਹਨਾਂ ਨੂੰ ਮਿੱਧਿਆ ਹੋਇਆ। ਜਿੱਥੇ ਦੇਖੋ America, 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 America. Tariff ਦੀ ਗੱਲ ਵੀ ਦੂਜੇ ਨੰਬਰ ਤੇ ਆ ਗਈ। ਸਭ ਤੋਂ ਪਹਿਲਾਂ ਆ ਗਿਆ ਜੀ ਜਿਹੜਾ ਜਹਾਜ਼ ਆ ਗਿਆ ਉੱਥੋਂ, ਉਸ ਦੀ ਚੁਫੇਰਿਓਂ ਨਿੰਦਾ ਹੋ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਹੱਥ ਪੈਰ ਬੰਨ੍ਹ ਕੇ ਭੇਜਣ ਦੀ ਲੋੜ ਨਹੀਂ ਸੀ। ਇੰਡੀਆ ਵੀ ਇੱਧਰੋਂ ਜਹਾਜ਼ ਭੇਜ ਕੇ ਉਹਨਾਂ ਨੂੰ ਇੱਜ਼ਤ ਨਾਲ ਵਾਪਸ ਸੱਦ ਸਕਦਾ ਸੀ। ਹੋਰ ਬੜਾ ਰੌਲਾ ਪੈ ਰਿਹਾ ਕਿ ਉਹ ਅੰਮ੍ਰਿਤਸਰ ਹੀ ਕਿਉਂ ਲਾਹਿਆ ਗਿਆ, ਉਹਦੇ ਵਿੱਚ ਤੇਤੀ ਪੰਜਾਬੀ ਸੀ, ਉਹ ਕਿਤੇ ਹੋਰ ਵੀ ਲਾਹਿਆ ਜਾ ਸਕਦਾ ਸੀ। ਬਹੁਤ ਜ਼ਿਆਦਾ ਰੌਲਾ ਆ। ਓਵਰਆਲ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰਾ ਖਿਆਲ ਹੈ ਕਿ ਅ, ਇੰਡੀਆ ਦੀ ਜਿਹੜੀ ਡਿਪਲੋਮੇਸੀ ਦਾ ਅਗਰ ਦੇਖੀਏ ਤੇ ਮੇਰਾ ਖਿਆਲ ਹੈ ਕਿ ਪਹਿਲਾਂ ਵੀ ਇਨਸੀਡੈਂਟ ਕਈ ਹੋਏ ਨੇ, ਉਹ ਡਿਫਰੈਂਟ ਨੇਚਰ ਦੇ ਹੋਏ ਨੇ, ਪਰ ਅਗਰ ਅਸੀਂ ਫੋਰਨ ਪਾਲਿਸੀ ਦੇ ਮਾਮਲੇ 'ਚ ਦੇਖੀਏ ਤੇ ਇਹ ਮੇਰੇ ਖਿਆਲ one of the lowest level ਦੀ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਹੈ, ਉਹ ਇੱਥੋਂ ਦਰਸਾਉਂਦੀ ਹੈ, ਇੱਥੋਂ ਪਤਾ ਲੱਗਦਾ ਹੈ।
ਜੀ।
ਅ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਉਹ ਵਾਪਸ ਪਹਿਲੀ ਵਾਰ ਨਹੀਂ ਗਏ, ਪਹਿਲਾਂ ਵੀ ਇਹ ਇਨਸੀਡੈਂਟਸ ਹੋਏ ਔਰ ਕੱਲਾ ਇੰਡੀਆ ਇਸ ਮਾਮਲੇ ਦੇ ਵਿੱਚ ਕਲਪਰੇਟ ਨਹੀਂ ਹੈਗਾ ਫॉर that matter, ਕਈ ਹੋਰ ਵੀ ਮੁਲਕ ਹੈਗੇ ਨੇ।
ਜੀ।
ਪਰ ਜਿਸ ਤਰੀਕੇ ਨਾਲ ਵਾਪਸ ਭੇਜਿਆ ਗਿਆ ਆ, ਉਹ ਇਨ ਹਿਊਮਨ ਕੰਡੀਸ਼ਨਸ ਦੇ ਵਿੱਚ।
ਜੀ।
ਪਹਿਲੀ ਗੱਲ ਤੇ ਇਹ ਕਿ ਕੋਈ ਉਹ ਅ, ਜਿਹਨੂੰ ਅਸੀਂ ਕਹਿੰਦੇ ਕਿ ਇਸ਼ਤਿਹਾਰੀ ਕ੍ਰਿਮੀਨਲ ਨਹੀਂ ਆ, ਤੁਸੀਂ ਉਹਨਾਂ ਨੂੰ ਹੱਥਕੜੀਆਂ ਲਾ ਰਹੇ ਹੋ, ਤੁਸੀਂ ਅ, ਬੇੜੀਆਂ ਪ- ਪੈਰਾਂ ਦੇ ਵਿੱਚ ਵੀ ਤੁਸੀਂ ਬੇੜੀਆਂ ਪਾ ਰਹੇ ਹੋ, ਐਜ਼ if ਕਿ ਪਤਾ ਨਹੀਂ ਕਿੰਨੇ ਹਾਰਡ ਕੋਰ ਕ੍ਰਿਮੀਨਲਸ ਨੇ ਜਿਨ੍ਹਾਂ ਨੂੰ ਤੁਸੀਂ ਅ, ਲੈ ਕੇ ਜਾ ਰਹੇ ਹੋ। ਔਰ ਫਿਰ ਤਕਰੀਬਨ ਤਕਰੀਬਨ ਤਰਤਾਲੀ ਪੰਤਾਲੀ ਦੇ ਕਰੀਬ ਉਹਨਾਂ ਦੇ ਜਿਹੜੇ ਅਮਰੀਕਨ ਫੋਰਸਸ ਦੇ ਜਿਹੜੇ ਬੰਦੇ ਸੀ, ਉਹਨਾਂ ਨੇ ਅ, ਨਾਲ ਟਰੈਵਲ ਕੀਤਾ। ਉਹ ਜੇ ਆਪਾਂ ਰੇਸ਼ੋ ਦੇਖੀਏ ਤੇ ਆਲਮੋਸਟ ਦੋ ਬੰਦਿਆਂ ਤੇ ਇੱਕ ਫੌਜੀ ਵਾਲਾ ਕੰਬੀਨੇਸ਼ਨ ਆ ਜਾਂਦਾ। ਸੋ ਉਹ ਅਗਰ ਦੇਖਿਆ ਜਾਵੇ ਤੇ ਇੰਨਾ ਜ਼ਿਆਦਾ ਇਸ ਗੱਲ ਨੂੰ ਅ, ਜਿਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਅਮਰੀਕਾ ਨੇ, ਔਰ ਜਿੰਨੀ ਅਮ- ਅ, ਇੰਡੀਆ ਦੀ ਜਿਹੜੀ ਮੀਡੀਆ ਸੀਗੀ, ਅ, ਗੋਦੀ ਮੀਡੀਆ ਜਾਂ ਉਹਨਾਂ ਨੂੰ ਡੌਗੀ ਮੀਡੀਆ ਵੀ ਕਹਿੰਦੇ ਆ, ਉਹਨਾਂ ਨੇ ਇਸ ਨਿਊਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਅ- ਅਮਰੀਕਾ ਦੇ ਵਿੱਚ ਉਹਨਾਂ ਦੀ ਬਕਾਇਦਾ ਫਿਲਮਿੰਗ ਕਰਕੇ ਪੂਰਾ ਹੈ, ਜਿਸ ਤਰ੍ਹਾਂ ਇੱਕ ਡਾਕੂਮੈਂਟਰੀ ਬਣਾਈ ਦੀ ਹੈ, ਉਸ ਚੀਜ਼ ਰਿਲੀਜ਼ ਕੀਤੀ ਗਈ। ਤੇ ਕੋਈ ਵੀ ਅੱਜ ਵਰਲਡ ਦੇ ਵਿੱਚ ਐਸਾ ਮੁਲਕ ਨਹੀਂ ਹੈਗਾ ਜਾਂ ਐਸੀ ਕੋਈ ਅ, ਹਸਤੀ ਨਹੀਂ ਹੈਗੀ ਅ, ਜਿਹਨੂੰ ਇਹ ਨਾ ਪਤਾ ਹੋਵੇ ਕਿ ਕਿਸ ਤਰੀਕੇ ਨਾਲ ਇਹਨਾਂ ਬੰਦਿਆਂ ਨੂੰ ਅ, ਇੱਕ ਮਿਲਟਰੀ ਏਅਰਕ੍ਰਾਫਟ ਦੇ ਵਿੱਚ ਅ, ਬਿਠਾ ਕੇ ਤੇ ਅੰਮ੍ਰਿਤਸਰ ਜਿਹੜਾ ਡੰਪ ਕੀਤਾ ਗਿਆ।
ਜੀ।
ਅ, ਮੇਰਾ ਖਿਆਲ ਪੰਜ ਛੇ ਬੱਚੇ ਸੀਗੇ, ਉਹਨਾਂ ਨੂੰ ਛੱਡ ਕੇ ਸਾਰੇ ਜਿਹੜੇ ਸੀਗੇ ਉਹ ਹੈਂਡਕਫਡ ਸੀਗੇ ਔਰ ਈਵਨ ਲੇਡੀਜ਼ ਨੂੰ ਵੀ, ਹਾਂਜੀ, ਲੇਡੀਜ਼ ਨੂੰ ਵੀ ਉਸ ਤਰੀਕੇ ਨਾਲ ਉਹਨਾਂ ਦੇ ਨਾਲ ਬਿਹੇਵੀਅਰ ਜਾਂ ਇਹ ਵਤੀਰਾ ਰੱਖਿਆ ਗਿਆ।
ਈਵਨ ਲੇਡੀਜ਼ ਨੂੰ ਵੀ ਕਹਿੰਦੇ, ਹਾਂ।
ਦੇਖੋ, ਜ- ਜਿਹੜੀ ਜਿਹੜੀ ਚੀਜ਼ ਹੈਗੀ ਆ, ਦੇਖਿਆ ਜਾਵੇ ਤੇ ਅਗਰ ਇੱਕ ਡ੍ਰੀਮ ਨੂੰ ਅਚੀਵ ਕਰਨ ਵਾਸਤੇ ਅਸੀਂ ਇਸ ਗੱਲ ਨੂੰ ਤਾਂ ਕੋਈ ਵੀ ਵਰਲਡ ਦਾ ਬੰਦਾ ਐਕਸੈਪਟ ਨਹੀਂ ਕਰੇਗਾ ਕਿ ਉਹਨਾਂ ਨੇ ਜੋ ਮੋਡਸ ਆਪਰੈਂਡੀ ਅਪਣਾਇਆ ਅਮਰੀਕਾ ਪਹੁੰਚਣ ਦਾ, ਉਹ ਉਹ ਸਹੀ ਸੀਗਾ, ਉਹ ਗਲਤ ਸੀਗਾ। ਪਰ ਜੇ ਉਹ ਉਹ ਇੱਕ ਸੁਪਨੇ ਨੂੰ ਲੈ ਕੇ ਅਗਰ ਉੱਥੇ ਪਹੁੰਚੇ ਆ ਤੇ ਉਹ ਏਡੇ ਵੱਡੇ ਕ੍ਰਿਮੀਨਲ ਨਹੀਂ ਬਣ ਜਾਂਦੇ ਅ, ਕਿ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਟਰੀਟ ਕਰੋ। ਔਰ ਫਿਰ ਇੱਕ ਫਰੈਂਡਲੀ ਕੰਟਰੀ ਆ, ਤੁਸੀਂ ਵਰਲਡ ਦੀ ਬਿਗੇਸਟ ਅੱਜ ਦੀ ਡੇਟ ਦੇ ਵਿੱਚ ਮਾਰਕੀਟਸ ਵਿੱਚ ਮਾਰਕੀਟ ਆ ਇੰਡੀਆ। ਹੁਣ ਇਹ ਤਾਂ ਜਿਹੜਾ ਜਿਹੜੇ ਜਿਹੜੇ ਸਾਡੇ ਫੋਰਨ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹਨਾਂ ਨੇ ਵੀ ਜਿਸ ਤਰੀਕੇ ਨਾਲ ਅ, ਬਿਆਨ ਦਿੱਤੇ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਝੂਠ ਤੇ ਝੂਠ ਜਿਹੜਾ ਆ ਉਹ ਉਹ ਸਰਵ ਕੀਤਾ।
ਬਿਲਕੁਲ, ਉਹ ਉਲਟਾ ਡਿਫੈਂਡ ਕਰ ਰਹੇ, ਜਸਟੀਫਿਕੇਸ਼ਨਾਂ ਦੇ ਰਹੇ, ਅੰਕੜੇ ਦੇ ਰਹੇ ਕਿ ਇੱਕ ਪਹਿਲੀ ਵਾਰੀ ਥੋੜੀ ਹੋਇਆ।
ਨਹੀਂ, ਤੁਸੀਂ ਸਵਲੀਨ ਜੀ ਕਹਿ ਰਹੇ ਹੋ ਡਿਫੈਂਡ ਕਰ ਰਿਹਾ, ਉਹ ਉਸ ਗੱਲ ਨੂੰ ਡਿਫੈਂਡ ਕਰ ਰਿਹਾ ਜਿਹਨੂੰ ਡਿਫੈਂਡ ਨਹੀਂ ਕਰ ਸਕਣਾ, ਕਿਉਂਕਿ ਦੁਨੀਆ ਨੇ ਦੇਖਿਆ ਹੈ ਵੀ ਕੀ ਹੋਇਆ।
ਬਿਲਕੁਲ,
ਜਿਹੜੇ ਗਏ ਆ, ਉਹਨਾਂ ਨੇ ਇੱਕ ਇੱਕ ਨੇ ਬਿਆਨ ਦਿੱਤੇ ਆ ਕਿ ਸਾਡੇ ਨਾਲ ਕੀ ਹੋਇਆ ਜਾਂ ਕੌਣ ਸੀਗੇ ਜਿਹੜੇ ਹੱਥਕੜੀਆਂ 'ਚ ਨਹੀਂ ਸੀਗੇ ਤੇ ਬਾਕੀ ਸਾਰੇ ਹੱਥਕੜੀਆਂ ਸੀ।
ਹਾਂਜੀ।
ਇਹ ਇਹ ਕੋਈ ਤੁਸੀਂ ਜਾਂ ਮੈਂ ਸਟੋਰੀਆਂ ਨਹੀਂ ਬਣਾਈਆਂ, ਇਹ ਉਹਨਾਂ ਵੱਲੋਂ ਜਿਹੜੇ ਜਿਹੜੇ ਹਿਸਟੋਰੀਕਲ ਫੈਕਟਸ ਨੇ ਕਿ ਇਸ ਤਰੀਕੇ ਨਾਲ ਸਾਨੂੰ ਟਰੀਟ ਕੀਤਾ। ਇੱਕ ਏਅਰਕ੍ਰਾਫਟ ਦੇ ਵਿੱਚ ਅ, ਇੱਕ ਸਿੰਗਲ ਟਾਇਲਟ ਹੋਵੇ, ਉਹਦੇ 'ਚ ਵੀ ਅ, ਕਿਸੇ ਨੂੰ ਅ, ਅ, ਜਿਹਨੂੰ ਕਹਿੰਦੇ ਨੇ ਕਿ ਬੜੀ ਅ, ਜਿਹਨੂੰ ਜਿਹਨੂੰ ਕਹਿੰਦੇ ਨੇ ਕਿ ਬਹੁਤ ਇਲ ਟਰੀਟਮੈਂਟ ਜਿਹੜੀ ਆ ਉਹ ਦਿੱਤੀ ਗਈ ਅ, ਸਾਰੇ ਸਫ਼ਰ ਦੇ ਦੌਰਾਨ। ਔਰ ਫਿਰ ਮਿਲਟਰੀ ਏਅਰਕ੍ਰਾਫਟ ਸੀਗਾ, ਰਸਤੇ 'ਚ ਦੋ ਤਿੰਨ ਵਾਰੀ ਫਿਊਲਿੰਗ ਲਈ ਰੁਕਿਆ ਤੇ ਆਲਮੋਸਟ ਚਾਲੀ ਘੰਟੇ ਦਾ ਸਫ਼ਰ ਇਹ ਤੈਅ ਕਰਕੇ ਉੱਥੇ ਪਹੁੰਚੇ ਸੀਗੇ। So overall very very bad way of handling the situation. America ਨੇ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਅ, ਇਹ ਬਹੁਤ ਸਾਰੇ ਜਿਹੜੇ ਨੇ ਉਹ ਇਹ ਗੱਲ ਕਹਿ ਰਹੇ ਹੈਗੇ ਆ ਕਿ ਇਹ ਟਰੰਪ ਸਾਹਿਬ ਦਾ ਪਹਿਲਾ ਤੋਹਫਾ ਆ ਜਿਹੜਾ ਮੋਦੀ ਸਾਹਿਬ ਨੂੰ ਦਿੱਤਾ ਗਿਆ, ਉਹਨਾਂ ਨੂੰ ਇਹ ਦਿਖਾਉਣ ਵਾਸਤੇ ਕਿ ਮੈਂ ਕਿਸ ਤਰ੍ਹਾਂ ਤੁਹਾਨੂੰ ਟਰੀਟ ਕਰ ਰਿਹਾ ਔਰ ਕਿਸ ਤਰ੍ਹਾਂ ਮੈਂ ਆਉਣ ਵਾਲੇ ਟਾਈਮ 'ਚ ਤੁਸੀਂ ਮੇਰੇ ਤੋਂ ਐਕਸਪੈਕਟ ਕਰ ਸਕਦੇ ਹੋ ਕਿ ਮੈਂ ਤੁਹਾਨੂੰ ਟਰੀਟ ਕਰੂੰਗਾ ਜੇ ਤੁਸੀਂ ਮੇਰੀ ਲਾਈਨ ਟੋ ਨਹੀਂ ਕਰੋਗੇ। ਸੋ ਪਹਿਲੀ ਗੱਲ ਤੇ ਇਹ ਹੋ ਗਈ। ਦੂਸਰੀ ਗੱਲ ਹੈਗੀ ਹੈ ਕਿ ਫਿਰ ਉਹੀ ਗੱਲ ਆ ਗਈ ਕਿ ਇੱਕ ਇੱਕ ਇਨਸੀਡੈਂਟ ਡਾਕਟਰ ਮਨਮੋਹਨ ਸਿੰਘ ਵੇਲੇ ਵੀ ਹੋਇਆ ਸੀ, ਜਿਹਦੇ ਚ ਅਮਰੀਕਾ ਦੇ ਜਿਹੜੇ ਏਜੰਸੀਆਂ ਸੀਗੀਆਂ, ਉਹਨਾਂ ਨੇ ਹਾਈ ਹੈਡਡਨੈਸ ਦਿਖਾਈ ਸੀ ਇੱਕ ਇੱਕ ਸਰਵਿੰਗ ਡਿਪਲੋਮੈਟ ਦੇ ਅਗੇਂਸਟ।
ਜੀ।
ਮੇਰਾ ਖਿਆਲ ਜੇ ਮੈਂ ਪੂਰਾ ਨਾਂ ਤੇ ਸ਼ਾਇਦ ਮਿਸ ਕਰ ਰਿਹਾ, ਲੇਕਿਨ ਦਿਵਿਆਨੀ ਕਰਕੇ ਨਾਂ ਸੀਗਾ। ਉਹਦੇ ਤੇ ਡਾਕਟਰ ਮਨਮੋਹਨ ਸਿੰਘ ਇੰਨੇ ਕੂਲ ਹੈਡਡ ਪ੍ਰਾਈਮ ਮਿਨਿਸਟਰ, ਇੰਨੀ ਸਟਰੋਂਗ ਰਿਸਪੌਂਸ ਸੀਗੀ ਕਿ ਉਹਨਾਂ ਨੇ ਸਾਰੇ ਇਹਨਾਂ ਦੇ ਜਿਹੜੇ ਪਰਮਿਟ ਸੀਗੇ ਡਿਪਲੋਮੈਟਸ ਦੇ, ਉਹ ਕੈਂਸਲ ਕਰਤੇ, ਏਅਰਪੋਰਟ ਪਾਸਸ ਕੈਂਸਲ ਕਰ ਦਿੱਤੇ, ਸਿਕਿਉਰਿਟੀ ਤੱਕ ਇਹਨਾਂ ਦੀ ਅਜ- ਅ, ਜਿਹੜੀ ਆ ਉਹ ਡਿਪ- ਅ, ਜਿਹੜੀ ਐਮਬੈਸੀ ਦੀ ਸੀਗੀ, ਉਹ ਹਟਾ ਲਈ। ਔਰ ਇਹ ਔਰ ਵਿਦਇਨ ਮਤਲਬ ਆਵਰਸ ਜਿਹੜੇ ਜਿਹੜੇ ਅਮਰੀਕਨ ਅਥਾਰਟੀ ਸੀਗੀਆਂ, ਉਹਨਾਂ ਨੇ ਇਸ ਡੈਮੇਜ ਕੰਟਰੋਲ ਦੇ ਵਿੱਚ ਆਏ ਔਰ ਉਹਨਾਂ ਨੇ ਬਕਾਇਦਾ ਸਾਡੇ ਉਸ ਵੇਲੇ ਦੇ ਫੋਰਨ ਮਿਨਿਸਟਰ ਕੋਲੋਂ ਮਾਫੀ ਮੰਗੀ ਕਿ ਵੀ ਇਹ ਚੀਜ਼ ਜਿਹੜੀ ਹੈ ਗਲਤ ਹੋਈ ਆ। ਸੋ ਕੁਐਸਚਨ ਇਹ ਹੈਗਾ ਆ ਕਿ ਠੀਕ ਆ, ਤੁਸੀਂ ਵਰਲਡ ਦੀ ਸਭ ਤੋਂ ਵੱਡੀ ਸੁਪਰ ਪਾਵਰ ਹੈਗੇ ਹੋ, ਔਰ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਇੰਡੀਆ ਦੇ ਪੁਆਇੰਟ ਆਫ ਵਿਊ ਨਾਲ, ਤੁਸੀਂ ਕਿਸੇ ਵੀ ਕੰਟਰੀ ਦੇ ਬੰਦੇ ਅਗਰ ਤੁਸੀਂ ਭੇਜੋ ਤਾਂ ਉਹਨਾਂ ਨੂੰ ਗ੍ਰੇਸਫੁਲੀ ਭੇਜ ਦਿਓ ਕਿ ਭਾਈ ਠੀਕ ਹੈ, ਤਾਂ ਤੁਸੀਂ ਚਾਹੁੰਦੇ ਜ਼ਰੂਰ ਸੀਗੇ, ਤੁਸੀਂ ਸੁਪਨੇ ਵੱਡੇ ਲੈ ਕੇ ਜੀ ਰਹੇ ਹੋ ਜਾਂ ਤੁਸੀਂ ਚਾਹੁੰਦੇ ਸੀ ਉਹਨਾਂ ਨੂੰ ਫੁੱਲਫਿਲ ਕਰਨਾ, ਤੇ ਤੁਸੀਂ ਜੋ ਪ੍ਰੋਪਰ ਵੇ ਹੈਗਾ ਆ ਉਹਨੂੰ ਫੋਲੋ ਕਰੋ, ਤੇ ਜੇ ਤੁਹਾਡੇ 'ਚ ਕੁਆਲਿਟੀਆਂ ਹੈਗੀਆਂ ਨੇ ਜਾਂ ਕੈਪੇਬਿਲਿਟੀਆਂ ਹੈਗੀਆਂ ਤਾਂ ਤੁਹਾਨੂੰ ਅਸੀਂ ਫਿਰ ਵੀ welcome ਕਰ ਸਕਦੇ ਹਾਂ ਜਾਂ ਤੁਹਾਨੂੰ ਪ੍ਰੋਪਰ ਡਾਕੂਮੈਂਟਸ ਦੇ ਉੱਤੇ ਤੁਹਾਨੂੰ ਬੁਲਾ ਸਕਦੇ ਹਾਂ, ਬਜਾਏ ਇੱਕ ਉਹ ਐਟੀਟਿਊਡ ਰੱਖਣਾ। ਤੇ ਉਹਨਾਂ ਨੇ ਐਕਚੁਅਲੀ ਇਹ ਚੀਜ਼ ਦੋ ਜਿਹੜੀਆਂ ਟਾਰਗੇਟ ਸੀਗੇ ਉਹ ਉਹਨਾਂ ਨੇ ਅਚੀਵ ਕੀਤੇ। ਇੱਕ ਤੇ ਉਹਨਾਂ ਨੇ ਮੋਦੀ ਸਾਹਿਬ ਨੂੰ ਸੁਨੇਹਾ ਦੇਣਾ ਸੀ, ਉਹ ਦੇਤਾ, ਬਹੁਤ ਵਧੀਆ। ਦੂਜਾ ਉਹਨਾਂ ਨੇ ਆਪਣੇ ਇਲੈਕਸ਼ਨ ਦੇ ਦੌਰਾਨ ਜਿਹੜੀ ਜਿਹੜੇ ਪ੍ਰੋਮਿਸਸ ਕੀਤੇ ਸੀਗੇ ਕਿ ਮੈਂ ਹਿਸਟਰੀ ਦੇ ਵਿੱਚ ਇੰਨੀ ਡਿਪੋਰਟੇਸ਼ਨ ਨਹੀਂ ਹੋਈ ਅਮਰੀਕਾ ਦੀ ਜਿੰਨੀ ਮੈਂ ਕਰ ਦੇਣੀ ਆ, ਸੋ ਉਹਨਾਂ ਨੇ ਇਸ ਗੱਲ ਦੀ ਸ਼ੁਰੂਆਤ ਕੀਤੀ। ਹੁਣ ਤੁਸੀਂ ਥੋੜਾ ਜਿਹਾ ਇਹਨਾਂ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਆ, ਇਸੇ ਤਰੀਕੇ ਨਾਲ ਜਿਹੜੇ ਇਲੀਗਲ ਇਮੀਗ੍ਰੈਂਟ ਸੀਗੇ ਜਿਹੜੇ ਪਹੁੰਚੇ ਸੀ ਕੋਲੰਬੀਆ ਤੋਂ, ਉਹਨਾਂ ਨੇ ਇਹਨਾਂ ਦਾ ਮਿਲਟਰੀ ਏਅਰਕ੍ਰਾਫਟ ਲੈਂਡ ਨਹੀਂ ਕਰਨ ਦਿੱਤਾ।
ਕੋਲੰਬੀਆ, ਬਿਲਕੁਲ। ਹੂੰ
ਠੀਕ ਹੈ, ਇਹਨਾਂ ਨੇ ਆਖਿਆ ਮੈਂ ਟੈਰਿਫ ਲਾ ਦਾਂਗਾ, ਇਹ ਉਹ, ਠੀਕ ਹੈ, ਉਹ ਇੱਕ ਛੋਟੀ ਇਕਨੋਮੀ ਹੈ, ਤੇ ਉਹਨਾਂ ਨੇ ਬਜਾਏ ਇੱਕ ਬੁਲੀ ਦੇ ਅਗੇਂਸਟ, ਜਿਹਨੂੰ ਕਹਿੰਦੇ ਨੇ ਕਿ ਕੰਧ 'ਚ ਸਿਰ ਮਾਰ ਕੇ ਸਿਰ ਪੜਵਾਉਣ ਦੀ ਪਾਲਿਸੀ ਤੋਂ ਛੱਡ ਕੇ, ਉਹਨਾਂ ਨੇ ਆਖਿਆ ਕਿ ਮੈਂ ਵਾਪਸ ਲਵਾਂਗਾ, ਪਰ ਮੈਂ ਗ੍ਰੇਸਫੁਲੀ ਲਵਾਂਗਾ, ਸਾਡਾ ਏਅਰਕ੍ਰਾਫਟ ਜਾਏਗਾ, ਉਹ ਇਹਨਾਂ ਨੂੰ ਲੈ ਕੇ ਆਏਗਾ।
ਬਿਲਕੁਲ ਠੀਕ।
ਸੋ ਉਹਨਾਂ ਨੇ ਆਪਣੇ ਜਿਹੜੇ ਜਿਹੜੇ ਸਿਟੀਜ਼ਨ ਸੀਗੇ ਉਹਨਾਂ ਨੂੰ ਗ੍ਰੇਸਫੁਲੀ ਉਹ ਉਹਨਾਂ ਦਾ ਏਅਰਕ੍ਰਾਫਟ ਆਇਆ, ਇਹਨਾਂ ਨੂੰ ਲੈ ਕੇ ਗਿਆ। ਸੋ ਇੱਕ ਉਹ ਐਗਜ਼ਾਮਪਲ ਆ। ਇੱਥੇ ਇਹ ਹੈਗਾ ਕਿ ਜੋ ਹੋ ਗਿਆ ਤੇ ਸਾਡੇ ਫੋਰਨ ਮਿਨਿਸਟਰ ਜਿਹੜੇ ਨੇ ਜੈ ਸ਼ੰਕਰ ਜੀ, ਉਹ ਐਕਸੈਪਟ ਵੀ ਕਰਨ ਨੂੰ ਤਿਆਰ ਨਹੀਂ ਹੈਗੇ ਕਿ ਹਾਂ ਇਹ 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 ਅੱਛਾ, ਉਲਟਾ ਜਸਟੀਫਾਈ ਇਹ ਕਰ ਰਹੇ ਜੀ ਕਿ ਉਹਨਾਂ ਦੀ ਰੂਲ ਹੈ ਹੀ ਇਦਾਂ ਨੇ ਭੇਜਣ ਦੇ।
ਗਲਤ ਹੋਇਆ। ਹੂੰ ਹੂੰ ਇਹੋ ਹੀ ਤਰੀਕਾ ਸੀ ਕਹਿੰਦੇ।
ਤੇ ਅਸੀਂ ਅਸੀਂ ਜੈ ਸ਼ੰਕਰ ਜੀ ਨੂੰ ਇਹ ਪੁੱਛ ਲੈਂਦੇ, ਜੈ ਸ਼ੰਕਰ ਜੀ, ਇਸ ਤੋਂ ਪਹਿਲਾਂ ਕੋਈ ਇੱਕ ਵੀ ਇਨਸੀਡੈਂਟ ਜਿਹੜਾ ਦਿਖਾ ਦਿਓ ਕਿ ਇਸ ਤਰੀਕੇ ਨਾਲ ਬੰਦੇ ਜਿਹੜੇ ਨੇ ਵਾਪਸ ਭੇਜੇ।
ਹੂੰ
ਸੋ ਤੁਸੀਂ ਕਿਉਂ ਉਸ ਗੱਲ ਨੂੰ ਡਿਫੈਂਡ ਕਰ ਰਹੇ ਹੋ ਜਿਹੜੀ ਨਾਨ ਡਿਫੈਂਡੇਬਲ ਆ, ਅਨਡਿਫੈਂਡੇਬਲ ਆ?
ਜੀ।
ਸੋ ਜੇ ਤੁਸੀਂ ਅਗਰ ਬਿਆਨ ਪਾਰਲੀਮੈਂਟ 'ਚ ਦੇ ਰਹੇ ਹੋ, ਉਹ ਬਿਆਨ ਜਿਹੜੇ ਨੇ ਉਹ ਇੱਕ ਹਿਸਟਰੀ ਦਾ ਪਾਰਟ ਬਣ ਰਿਹਾ, ਤੇ ਤੁਹਾਨੂੰ ਐਜ਼ ਅ ਫੋਰਨ ਮਿਨਿਸਟਰ, ਤੁਸੀਂ ਕੈਰੀਅਰ ਡਿਪਲੋਮੈਟ ਵੀ ਰਹੇ ਹੋ, ਤੁਸੀਂ ਇਸ ਤੋਂ ਪਹਿਲਾਂ ਵੇਰੀਅਸ ਕੰਟਰੀਜ਼ ਦੇ ਵਿੱਚ ਵੇਰੀਅਸ ਪੋਜੀਸ਼ਨਸ ਤੇ ਤੁਸੀਂ ਐਜ਼ ਐਜ਼ ਅੰਬੈਸਡਰ ਔਰ ਪਤਾ ਨਹੀਂ ਕਿਹੜੀ ਕਿਹੜੀ ਪੋਜੀਸ਼ਨ ਤੇ ਤੁਸੀਂ ਰਹੇ ਹੋ, ਤੁਹਾਨੂੰ ਇੰਨੀ ਵੀ ਕਾਮਨ ਸੈਂਸ ਨਹੀਂ ਹੈਗੀ ਕਿ ਮੈਂ I should not be quoting wrong facts, ਜਿਹੜੇ ਜਿਹੜੇ ਮੈਂ ਫੈਕਟਸ ਦਵਾਂ ਉਹ ਸਹੀ ਤਾਂ ਹੋਣ ਐਟਲੀਸਟ। ਠੀਕ ਹੈ, ਹੁਣ ਇਹਦੀ ਬੈਕਗ੍ਰਾਉਂਡ 'ਚ ਅਗਰ ਆਪਾਂ ਸਬਲੀਨ ਜਾਂਚਣ ਦੀ ਕੋਸ਼ਿਸ਼ ਕਰੀਏ ਤਾਂ ਜਦੋਂ ਮੋਦੀ ਸਾਹਿਬ ਦੀ ਵਿਜ਼ਿਟ ਹੋਈ ਅਮਰੀਕਾ ਦੋ ਹਜ਼ਾਰ ਚੌਵੀ ਦੇ ਵਿੱਚ, ਜਦੋਂ ਕੁਆਡ ਦੀ ਸਮਿਟ ਸੀਗੀ, ਤੇ ਟਰੰਪ ਸਾਹਿਬ ਨੇ ਇਹਨਾਂ ਨੂੰ ਇਨਵਾਈਟ ਕੀਤਾ ਤੇ ਟਰੰਪ ਸਾਹਿਬ ਦੀ ਇਨਵੀਟੇਸ਼ਨ ਨੂੰ ਇਹਨਾਂ ਨੇ ਡਿਨਾਈ ਕਰਕੇ ਇਹ ਵਾਪਸ ਆਏ, ਇਹ ਕਹਿ ਕੇ ਕਿ ਜੀ ਮੈਂ ਬਿਜ਼ੀ ਹੈਗਾ ਤੇ ਮੈਨੂੰ ਮੇ- ਮੇਰੇ ਇੰਡੀਆ ਕੁਝ ਅੰਗੇਜਮੈਂਟਸ ਨੇ। ਹੁਣ ਟਰੰਪ ਸਾਹਿਬ ਜਿਹੜੇ ਨੇ, ਉਹ by by character, by by personality ਖੁੰਦਕੀ character ਹੈ। ਅੱਛਾ, ਇਹ ਕਿਉਂਕਿ ਉਸ ਤੋਂ ਪਹਿਲੀ ਪਿਛਲੀ ਇਨਿੰਗਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਬ ਕੀ ਬਾਰ ਟਰੰਪ ਸਰਕਾਰ, ਤੇ ਇਹਨਾਂ ਦੀ ਬਦ- ਬਦਕਿਸਮਤੀ ਨੂੰ ਅ, ਟਰੰਪ ਸਾਹਿਬ ਹਾਰ ਗਏ ਤੇ ਬਾਈਡਨ ਸਾਹਿਬ ਆ ਗਏ, ਤੇ ਬ- ਅ, ਇਹਨਾਂ ਨੇ ਬਾਈਡਨ ਸਾਹਿਬ ਦੇ ਨਾਲ ਆਪਣੀ ਇਕੁਏਸ਼ਨ ਸੈੱਟ ਕਰਦਿਆਂ ਕਰਦਿਆਂ ਇਹ- ਉਹਨਾਂ ਦੀ ਟੈਨਿਓਰ ਜਿਹੜੀ ਹੈ ਖਤਮ ਹੋ ਗਈ। ਐਤਕੀ ਇਹਨਾਂ ਨੇ ਕਿਹਾ ਵੀ ਰਿਸਕ ਨਾ ਲਈਏ ਕਿ ਕਿਤੇ ਜੇ ਕਮਲਾ ਹੈਰਿਸ ਜਿੱਤ ਗਏ ਤੇ ਮੇਰੀ ਫੇਰ ਪੋਜੀਸ਼ਨ ਖਰਾਬ ਹੋ ਜਾਊਗੀ। ਐਤਕੀ ਇਹਨਾਂ ਦੀ ਕਿਸਮਤ ਨੂੰ ਟਰੰਪ ਸਾਹਿਬ ਆ ਗਏ। ਹੁਣ ਟਰੰਪ ਸਾਹਿਬ ਜਿਹੜੇ ਨੇ, ਉਹਨਾਂ ਨੇ ਸਾਰੇ ਪਾਸੇ ਮੈਸੇਜ ਆਪਣੇ ਵੋਟਰ ਜਿਹੜੇ ਸੀ ਉਹ ਵੀ ਸੈਟੀਸਫਾਈ ਕਰ ਲਏ ਕਿ ਦੇਖੋ ਜੀ, ਮੈਂ ਤਾਂ ਕਿਹਾ ਸੀਗਾ ਕਿ ਮੈਂ ਬਹੁਤ ਟਫ ਸਟੈਂਡ ਲੈਣਾ, ਕਿ this is what I am, ਤੇ ਇਦਾਂ ਹੀ ਮੈਂ ਟਰੀਟ ਕਰਨਾ, ਇਦਾਂ ਹੀ ਮੈਂ ਅ, ਕਾਰਵਾਈ ਕਰਨੀ ਹੈ। ਤੇ ਉਹ ਇੱਕ ਉਧਰ ਆਪਣੀ ਇਕੁਏਸ਼ਨ ਸੈੱਟ ਕਰ ਲਈ, ਉਧਰ ਮੋਦੀ ਸਾਹਿਬ ਦਾ ਨਾਲ ਆਪਣੀ ਟੋਨ ਜਿਹੜੀ ਹੈ ਸੈੱਟ ਕਰ ਲਈ ਕਿ ਮੋਦੀ ਸਾਹਿਬ, either my way or highway.
ਜੀ।
ਤੇ ਹੁਣ ਦੇਖਦੇ ਆ, ਆ ਰਹੇ ਨੇ ਫਰਵਰੀ ਦੇ ਵਿੱਚ ਮੋਦੀ ਸਾਹਿਬ, ਦੇਖਦੇ ਆ ਹੋਰ ਕੀ ਕੀ ਤੋਹਫੇ ਮਿਲਦੇ ਨੇ।
ਜੀ।